ਉਹ ਸਾਹਮਣੇ ਇੱਥੇ ਇੱਕ ਭਈਏ ਦੀ ਰੇਹੜੀ ਲੱਗਦੀ ਸੀ, ਅਸੀਂ ਆ ਬਾਪੂ ਜੀ ਦੀ ਰੇਹੜੀ ਲਵਾਤੀ। ਬਹੁਤ ਵਧੀਆ ਕੰਮ ਚੱਲਦਾ ਬਾਪੂ ਜੀ ਦਾ। ਹੁਣ ਸਾਡੇ ਪੰਜਾਬੀ ਕੰਮ ਕਰ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਪੂ ਜੀ, ਠੀਕ ਹੋ? ਪਹਿਚਾਨਿਆ ਕਿ ਨਹੀਂ?
ਪਛਾਣਿਆ ਤੁਸੀਂ ਆ ਤੁਹਾਡਾ ਹੀ ਹੈ।
ਨਹੀਂ, ਮੇਰਾ ਨਹੀਂ, ਗੁਰੂ ਰਾਮਦਾਸ ਪਾਤਸ਼ਾਹ ਦਾ। ਕਿੱਦਾਂ, ਠੀਕ ਹੋ? ਕੋਈ ਨਹੀਂ। ਕੀ ਬਣਾਇਆ ਕੀ ਅੱਜ?
ਹਾਂਜੀ, ਅੱਜ ਕੜ੍ਹੀ ਤੇ ਦਾਲ ਮੂੰਗੀ ਮਸਰਾਂ ਦੀ ਬਣਾਈ।
ਕੜ੍ਹੀ ਨਾਲ ਦਾਲ।
ਦਾਲ।
ਧੰਨ ਗੁਰੂ ਰਾਮਦਾਸ ਪਾਤਸ਼ਾਹ।
ਉਹ ਖਤਮ ਹੋ ਗਈ ਹੈ।
ਸਬਜ਼ੀ ਮੁੱਕ ਗਈ? ਵੈਰੀ ਗੁੱਡ, ਵੈਰੀ ਗੁੱਡ, ਕਿਆ ਬਾਤ ਹੈ।
ਤੇ ਬਾਕੀ ਆ ਚਾਹ ਦਾ ਸਮਾਨ ਹੈਗਾ।
ਅੱਛਾ, ਚਾਹ ਦਾ। ਚਲੋ ਬਾਬੀ, ਚਾਹ ਪਿਲਾਓ ਫਿਰ ਵਧੀਆ ਹੀ ਬਣਾ ਕੇ ਸਾਨੂੰ। ਅੱਜ ਇੱਕ ਤੁਹਾਡੇ ਕੋਲ ਚਾਹ ਪੀ ਕੇ ਜਾਣੀ ਹੈ। ਧੰਨ ਗੁਰੂ ਰਾਮਦਾਸ। ਸੋ ਪੰਜਾਬੀਓ, ਛੋਟਾ ਕੰਮ ਕੋਈ ਨਹੀਂ ਹੁੰਦਾ ਤੇ ਆਪਾਂ ਕਰ ਸਕਦੇ ਆ। ਜੇਕਰ ਉਹ ਬਾਹਰੋਂ ਆ ਕੇ ਕਰ ਸਕਦੇ ਆ ਤੇ ਆਪਾਂ ਕਿਉਂ ਨਹੀਂ ਕਰ ਸਕਦੇ? ਇਹ ਬਾਪੂ ਜੀ ਨੇ ਲਾਈ ਆ, ਉਹ ਸਾਹਮਣੇ ਭਈਏ ਦੀ ਰੇਹੜੀ ਆ ਪਰਲੇ ਪਾਸੇ, ਪਰ ਬਾਪੂ ਜੀ ਨੇ ਇੱਥੇ ਲਾਈ ਆ। ਦੇਖੋ, ਚੱਲਦਾ ਕੰਮ, ਕਹਿੰਦੇ ਗੁਰੂ ਦੀ ਕਿਰਪਾ ਵਾ ਤੇ ਪੰਜਾਬੀ ਆਪਣਾ ਆ ਕੇ ਸਾਥ ਦੇ ਰਹੇ ਆ। ਸੋ ਮੈਂ ਇਹੀ ਕਹਿਣਾ ਹੁੰਦਾ ਕਿ ਆਪਣਿਆਂ ਦਾ ਸਾਥ ਦਿਓ। ਆਹ ਸਾਡਾ ਇੱਕ ਛੋਟਾ ਜਿਹਾ ਲਾਇਆ ਹੋਇਆ ਬੂਟਾ ਜਿਹੜਾ ਕਾਮਯਾਬ ਹੋ ਗਿਆ। ਇਹ ਬਾਪੂ ਜੀ ਕੋਲ ਕੰਮ ਨਹੀਂ ਸੀ, ਬਜ਼ੁਰਗ ਹੋ ਗਏ ਸੀ, ਕੰਮ ਨਹੀਂ ਸੀ ਕਰ ਸਕਦੇ, ਰਿਕਸ਼ਾ ਪਹਿਲੇ ਚਲਾਉਂਦੇ ਸੀ। ਅਸੀਂ ਇਹਨਾਂ ਨੂੰ ਰੇਹੜੀ ਲੈ ਕੇ ਦਿੱਤੀ ਗੁਰੂ ਸਾਹਿਬ ਦੀ ਕਿਰਪਾ ਨਾਲ। ਰੇਹੜੀ ਤੋਂ ਬਾਅਦ ਸਮਾਨ ਸਮੂਨ ਪੈ ਗਿਆ। ਹੁਣ ਦੇਖੋ ਕਿੱਡਾ ਸੋਹਣਾ ਸਟਾਲ ਲਾ ਲਿਆ ਇਹਨਾਂ ਨੇ ਰੋਡ ਦੇ ਉੱਤੇ, ਇੱਥੇ ਸਾਈਡ ਤੇ, ਤੇ ਇੱਥੇ ਹੁਣ ਜਿਹੜਾ ਆਪਣਾ ਕੰਮ ਕਰਦੇ ਪਏ ਨੇ। ਧੰਨ ਗੁਰੂ ਰਾਮਦਾਸ। ਅੱਜ ਕਿੰਨੇ ਪੈਸੇ ਕਮਾ ਲਏ ਸਵੇਰ ਦੇ?
ਹਾਂਜੀ।
ਕਿੰਨੇ ਹੋ ਗਏ ਦੋਸਤ?
400-500 ਰੁਪਏ।
400-500 ਰੁਪਏ ਕਮਾ ਲਿਆ। ਸੋ ਪੰਜਾਬੀਓ ਦੇਖੋ, ਹੁਣ ਟਾਈਮ ਹੋਇਆ ਜੀ 12 ਵਜੇ ਆ ਤੇ ਬਾਪੂ ਜੀ ਨੇ ਸਵੇਰ ਦਾ 400-500 ਰੁਪਇਆ ਕਮਾ ਲਿਆ। ਹੁਣ ਤੁਸੀਂ ਆਪ ਹਿਸਾਬ ਲਾ ਲਓ ਕਿ 200 ਰੁਪਇਆ ਸ਼ਾਇਦ ਲਾ ਲਓ ਤੁਸੀਂ, ਲਾਗਤ ਵੀ ਲੱਗ ਗਈ, 200 ਰੁਪਇਆ 12 ਵਜੇ ਤੱਕ ਕਮਾ ਲਿਆ ਬਾਪੂ ਜੀ ਨੇ ਤੇ 200-300 ਸ਼ਾਮ ਤੱਕ ਇਹਨਾਂ ਨੇ ਕਮਾ ਲੈਣਾ, ਕਿਉਂਕਿ ਸ਼ਾਮ ਹੋਣੀ ਤੇ ਲੋਕਾਂ ਨੇ ਚਾਹ ਪੀਣ ਆਉਣਾ ਵਾ। ਤੇ ਤੁਸੀਂ ਇੱਥੋਂ ਹਿਸਾਬ ਲਾਓ ਕਿ ਛੋਟੇ ਕੰਮਾਂ ਦੇ ਵਿੱਚ ਪੈਸਾ ਹੈਗਾ ਵਾ। ਸੋ ਸ਼ਰਮ ਕਰਨ ਦੀ ਲੋੜ ਨਹੀਂ, ਆਪਣਿਆਂ ਨੂੰ ਅੱਗੇ ਆਉਣਾ ਪੈਣਾ। ਤੇ ਆਹ ਰੋਡ ਹੈ ਜਿੱਥੇ ਬਾਪੂ ਜੀ ਨੇ ਆਪਣਾ ਲਾ ਕੇ ਬੈਠੇ ਹੋਏ ਆ। ਸੋ ਆਪਣਿਆਂ ਨੂੰ ਅੱਗੇ ਆਉਣਾ ਪੈਣਾ। ਸਾਡਾ ਛੋਟਾ ਜਿਹਾ ਲਾਇਆ ਬੂਟਾ ਅੱਜ ਬਹੁਤ ਸੋਹਣਾ ਰੰਗ ਲੈ ਕੇ ਆ ਰਿਹਾ ਤੇ ਬਹੁਤ ਵਧੀਆ ਲੱਗਦਾ, ਬਹੁਤ ਆਨੰਦ ਆਉਂਦਾ ਜਦੋਂ ਇਸ ਤਰ੍ਹਾਂ ਦੇ ਕੰਮ ਦੇਖਦੇ ਆ। ਇੱਕ ਮੈਨੂੰ ਗੱਲ ਦੱਸੋ, ਤੁਹਾਡੇ ਕੋਲ ਦਸਤਾਰਾਂ ਕਿੰਨੀਆਂ ਵਾ? ਝੂਠ ਨਾ ਬੋਲਿਓ, ਇੱਕ ਜਾਂ ਦੋ?
ਦੋ ਹੈਗੀਆਂ।
ਦੋ ਆ ਬਸ?
ਲੱਗੀਆਂ ਹੋਈਆਂ।
ਦੋ ਹੀ ਆ ਬਸ। ਦਸਤਾਰਾਂ ਦੋ ਹੀ ਆ। ਇਹ ਸਾਡੇ ਇੱਕ ਸਿੱਖਾਂ ਦੇ ਹਾਲ ਆ। ਮਨਪ੍ਰੀਤ, ਦਸਤਾਰ ਦੀ ਇੱਕ, ਦੋ ਦੇ ਦੇ। ਧੰਨ ਗੁਰੂ ਰਾਮਦਾਸ। ਅਸੀਂ ਸਿੱਖੋ, ਇਹ ਸਾਡਾ ਹਾਲ ਆ, ਦਸਤਾਰਾਂ ਨਹੀਂ ਹੈਗੀਆਂ ਸਾਡੇ ਕੋਲ, ਇਹ ਹਾਲ ਆ ਸਾਡੇ।
ਤੇ ਉਹ ਕਰਨਾ ਹੀ ਪੈਂਦਾ।
ਇਹ ਰੱਖੋ ਦਸਤਾਰ, ਇਹ ਤੁਹਾਡੇ ਵਾਸਤੇ, ਠੀਕ ਆ ਜੀ। ਪਰ ਇਹ ਆਉਂਦੀ ਪੈਸੇ ਦੀ। ਇੱਕ ਤਾਂ ਨਾ ਸੀਨ, ਇੱਥੇ ਨਾ ਸੀਨ ਵੱਜਣੀ ਹੁੰਦੀ ਆ। ਆਹ ਲਓ।
ਹਾਂ,
200 ਰੁਪਈਆ ਇੱਕ ਲੈ ਲਓ, ਸਿੰਗਲ ਸੀਨ ਮਾਰਾ ਵਾਲਿਓ, ਠੀਕ ਆ? ਆਹ ਵੀ ਰੱਖੋ।
ਕੋਈ ਨਹੀਂ,
ਨਹੀਂ ਨਹੀਂ ਨਹੀਂ, ਕੋਈ ਨਹੀਂ ਪਿਆਰੇ, ਰੱਖੋ ਤੁਸੀਂ, ਠੀਕ ਆ? ਰੱਖੋ ਤੁਸੀਂ, ਦਸਤਾਰ ਰੱਖੋ। ਹਾਂਜੀ ਤੇ ਬਾਬਾ ਜੀ, ਮਾਇਆ ਦੋ ਕੱਪ ਚਾਹ ਦੀ। ਨਹੀਂ, ਇਸ ਤਰ੍ਹਾਂ ਨਾ ਕਰੋ ਬਾਬਾ ਜੀ। ਨਹੀਂ, ਪੈਸੇ ਤੇ ਦੇਣੇ ਆ।
ਨਹੀਂ, ਨਹੀਂ।
ਕਿੰਨੀ ਦਈਏ ਮਾਇਆ, ਦੱਸੋ? ਇਸ ਤਰ੍ਹਾਂ ਨਾ ਕਰੋ। ਕਿਉਂ? ਕਿਉਂ?
ਤੁਸੀਂ ਨਾ ਨਾ ਇਦਾਂ ਕਰੋ।
ਕਿਉਂ, ਕਿਉਂ?
ਨਹੀਂ, ਤੁਸੀਂ ਆਪ ਵੀ ਮੇਰੇ ਸਿਰ ਭਾਰ ਚੜ੍ਹਾਇਆ ਸੀਗਾ।
ਪਹਿਲੇ ਮੈਨੂੰ ਦੱਸੋ ਕਿਉਂ? ਕਿਹੜਾ ਭਾਰ? ਇਹ ਕੋਈ ਵੀ ਭਾਰ ਨਹੀਂ ਹੈਗਾ ਬਾਬਾ ਜੀ, ਇਹ ਤੇ ਤੁਹਾਡੀ ਕਿਰਤ ਆ। ਹੁਣ ਮੈਨੂੰ ਦੱਸੋ, ਚਾਹ ਦੇ ਕੱਪ ਦੇ ਪੈਸੇ।
ਨਹੀਂ।
ਕਿਉਂ ਨਹੀਂ, ਕਿਉਂ ਨਹੀਂ?
ਉਹ ਵੈਸੇ ਤੁਸੀਂ ਹੁਣ
ਨਹੀਂ, ਦੱਸੋ ਕਿਉਂ ਨਹੀਂ? ਨਹੀਂ ਬਾਬਾ, ਇਹ ਨਹੀਂ, ਹੁਣ ਮੈਂ ਤੁਸੀਂ ਚਾਹ ਪਿਲਾਈ ਆ ਤੇ ਪੈਸੇ ਤੇ ਤੁਹਾਨੂੰ ਦੇਣੇ ਪੈਣੇ ਆ ਤੇ ਇਸ ਤਰ੍ਹਾਂ ਨਹੀਂ, ਚਾਹ ਤੇ ਦੇਣੀ, ਚਾਹ ਦੇ ਪੈਸੇ ਤੇ ਦੇਣੇ ਪੈਣੇ ਨਾ ਬਾਬਾ ਜੀ।